ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਏਗਾ। ਸੋ ਇੱਕ ਰਿਕੁਐਸਟ ਕਰਦੀ ਹਾਂ ਮੈਂ ਆਪਣੇ ਭੈਣਾਂ ਭਰਾਵਾਂ ਨੂੰ, ਜੋ ਸਾਡੇ ਚੈਨਲ ਤੇ ਨਵੇਂ ਆਏ ਨੇ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ, ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਸੋ ਆਜੋ ਸਾਡੇ ਨਾਲ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਨਣਾਨੇ ਬੇਈਮਾਨੇ ਨਾ ਮਾਰ ਸਾਨੂੰ ਤਾਨੇ, ਨਣਾਨੇ ਬੇਈਮਾਨੇ ਨਾ ਮਾਰ ਸਾਨੂੰ ਤਾਨੇ। ਨੀ ਤੂੰ ਵੀਰ ਕੋਲ ਚੁਗਲੀ ਲਗਾਈ ਨਣਦੇ, ਨੀ ਤੂੰ ਵੀਰ ਕੋਲ ਚੁਗਲੀ ਲਗਾਈ ਨਣਦੇ। ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ। ਉਹਨੇ ਮੇਰੀ ਗੁੱਤ ਪੁੱਟੀ ਤੇ ਮੈਂ ਉਹਦੀ ਦਾੜ੍ਹੀ ਪੁੱਟੀ, ਉਹਨੇ ਮੇਰੀ ਗੁੱਤ ਪੁੱਟੀ ਤੇ ਮੈਂ ਉਹਦੀ ਦਾੜ੍ਹੀ ਪੁੱਟੀ। ਸਾਨੂੰ ਦੋਵਾਂ ਨੂੰ ਸ਼ਰਮ ਨਾ ਆਈ ਨਣਦੇ, ਸਾਨੂੰ ਦੋਵਾਂ ਨੂੰ ਸ਼ਰਮ ਨਾ ਆਈ ਨਣਦੇ। ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ। ਉਹਨੇ ਕੋਠੇ ਮੰਜੀ ਡਾਹੀ, ਮੈਂ ਬਰਾਂਡੇ ਮੰਜੀ ਡਾਹ ਲਈ, ਕੋਠੇ ਮੰਜੀ ਡਾਹੀ, ਮੈਂ ਬਰਾਂਡੇ ਮੰਜੀ ਡਾਹ ਲਈ। ਸਾਨੂੰ ਦੋਵਾਂ ਨੂੰ ਨੀਂਦ ਨਾ ਆਈ ਨਣਦੇ, ਸਾਨੂੰ ਦੋਵਾਂ ਨੂੰ ਨੀਂਦ ਨਾ ਆਈ ਨਣਦੇ। ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ। ਪੰਜ ਸੱਤ ਦਿਨ ਸਾਨੂੰ ਲੜਿਆਂ ਨੂੰ ਹੋ ਗਏ, ਪੰਜ ਸੱਤ ਦਿਨ ਸਾਨੂੰ ਲੜਿਆਂ ਨੂੰ ਹੋ ਗਏ। ਸਾਡੀ ਕਿਸੇ ਨੇ ਵੀ ਸੁਲ੍ਹਾ ਨਾ ਕਰਾਈ ਨਣਦੇ, ਸਾਡੀ ਕਿਸੇ ਨੇ ਵੀ ਸੁਲ੍ਹਾ ਨਾ ਕਰਾਈ ਨਣਦੇ। ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ। ਸਾਡੀ ਸੱਸ ਨੇ ਹੀ ਸੁਲ੍ਹਾ ਕਰਾਈ ਨਣਦੇ, ਸਾਡੀ ਸੱਸ ਨੇ ਹੀ ਸੁਲ੍ਹਾ ਕਰਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ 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 ਨਣਦੇ।